ਮੇਰੇ ਘਰ ਵਾਲੇ ਨੇ ਆ ਕੇ ਪਿੱਛੋਂ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁਟਾਈ ਕਰਕੇ ਤੇ ਚਲੇ ਗਏ, ਭੱਜ ਗਏ ਸੀ। ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ, ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ। ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬਣਦਾ ਜੇ, ਜਦ ਕਿ ਮੈਨੂੰ ਇਨਸਾਫ ਚਾਹੀਦਾ। ਮੇਰੇ ਨਾਲ ਮੈਨੂੰ ਸੱਤ ਸਾਲ ਹੋ ਗਏ, ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਹੁਣ ਮੈਂ ਦੋ ਸਾਲ ਤੋਂ ਆਪਣੀ ਮੰਮਾ ਵੱਲ ਰਹਿੰਦੀ ਪਈ।
ਇਹ ਇਲਜ਼ਾਮ ਸਰਾਸਰ ਝੂਠ ਹੈ। ਜਿੱਥੇ ਵੀ ਇਹ ਵਾਰਦਾਤ ਹੋਈ ਹੈ, ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਇਨਕੁਆਇਰੀ ਕਰਨੀ ਚਾਹੀਦੀ ਸੀ ਕਿ ਇਹ ਵਾਰਦਾਤ ਵਾਕਈ ਹੋਈ ਸੀ। ਉੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਵੇਖਿਆ ਜਾਵੇ ਕਿ ਮੈਂ ਉਹਦੇ ਕੱਪੜੇ ਵਾਕਈ ਪਾੜ ਰਿਹਾ ਸੀ, ਕਿ ਮੈਂ ਉੱਥੇ ਵਾਕਈ ਉਹਨੂੰ ਹੱਥ ਪਾਇਆ ਸੀ ਅਤੇ ਉੱਥੇ ਭਰੇ ਬਾਜ਼ਾਰ ਦੇ ਵਿੱਚ ਕੋਈ ਉਹਨੂੰ ਬਚਾਉਣ ਨਹੀਂ ਆਇਆ। ਇਸ ਦੀ ਪੂਰੀ ਤਹਿਕੀਕਾਤ ਕਰਕੇ ਫਿਰ ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦੇ ਆ, ਉਹ ਸਾਨੂੰ ਮਨਜ਼ੂਰ ਹੈ।
ਵੀਰੇ, ਪਹਿਲੇ ਵੀ ਕੰਪਲੇਂਟਾਂ ਦਿੱਤੀਆਂ ਨੇ ਤੁਹਾਡੀ ਵਾਈਫ ਨੇ?
ਪਹਿਲੇ ਵੀ ਕੰਪਲੇਂਟਸ ਦਿੱਤੀ ਆ, ਉਹ ਕੰਪਲੇਂਟਾਂ ਤੋਂ ਸਾਰਿਆਂ 'ਚ ਝੂਠੀ ਪਾਈ ਗਈ ਆ। ਇਹਨੇ ਕਈ ਵਾਰੀ ਮਾਰ ਕੁਟਾਈ ਦੀ ਮੇਰੀ ਕੰਪਲੇਂਟਸ ਪਾਈ ਆ, ਜਿਸ ਦੇ ਵਿੱਚ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਸਾਡਾ ਪੂਰਾ ਸਾਥ ਨਿਭਾਇਆ ਔਰ ਆਪਣੀ ਡਿਊਟੀ ਨੂੰ ਵੀ ਇਮਾਨਦਾਰੀ ਨਾਲ ਕੀਤਾ, ਜਿਸ ਕਰਕੇ ਮੈਂ ਉਹਦੇ ਵਿੱਚੋਂ ਨਿਰਦੋਸ਼ ਸਾਬਿਤ ਹੋਇਆ।
ਪਰ ਹੁਣ ਸੂਰੀ ਜੀ ਇਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਦੇਖੋ ਜੀ, ਬਗੈਰ ਇਨਕੁਆਇਰੀ ਕੀਤੇ ਉਹਨਾਂ ਨੇ ਜੋ ਕੰਮ ਕੀਤਾ ਆ, ਮੈਨੂੰ ਨਹੀਂ ਪਤਾ ਕਿਸ ਲਈ ਕੀਤਾ ਅਤੇ ਕੀ ਦੁਸ਼ਮਣੀ ਮੇਰੇ ਤੋਂ ਕੱਢ ਰਹੇ ਆ, ਜਦ ਕਿ ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ, ਨਾ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਆ, ਨਾ ਮੇਰੀ ਉਹਨਾਂ ਨਾਲ ਸਾਂਝ ਗਾਂਠ ਆ। ਮੈਨੂੰ ਪਤਾ ਨਹੀਂ ਉਹ ਕਿਉਂ ਉਹਦਾ ਸਾਥ ਦੇ ਰਹੇ ਆ, ਔਰ ਉਹਨਾਂ ਨੂੰ ਵੀ ਪਤਾ ਆ ਕਿ ਇਹ ਲੜਕੀ ਝੂਠੀ ਆ। ਨਹੀਂ ਭਰੋਸਾ ਤੇ ਉਹਨਾਂ ਦੇ ਮੁਹੱਲੇ 'ਚ ਉਹੀ ਜਾ ਕੇ ਇਨਕੁਆਇਰੀ ਕੀਤੀ ਜਾਵੇ ਔਰ ਜਿੱਥੇ ਵਾਰਦਾਤ ਹੋਈ ਉੱਥੋਂ ਵੀ ਇਨਕੁਆਇਰੀ ਕੀਤੀ ਜਾਵੇ ਕਿ ਇਹ ਮੁੰਡੇ ਨੇ ਵਾਕਈ ਉੱਥੇ ਜਾ ਕੇ ਉਹਦੇ ਕੱਪੜੇ ਪਾੜੇ ਆ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
ਮੇਰੇ ਮੈਰਿਜ ਨੂੰ ਨੌ ਸਾਲ ਹੋ ਗਏ।
ਨੌ ਸਾਲ ਹੋ ਗਏ। ਵੀਰੇ, ਕਿੰਨੇ ਬੱਚੇ ਆਪਣੇ?
ਮੇਰੇ ਤਿੰਨ ਬੱਚੇ ਆ।
ਨੌ ਸਾਲ ਹੋ ਗਏ ਆ, ਕਿੰਨੇ ਸਾਲ ਤੁਹਾਡੇ ਕੋਲ ਰਹੀ ਹੈ ਤੁਹਾਡੀ ਵਾਈਫ?
ਮੇਰੇ ਕੋਲ ਸੱਤ ਤੋਂ ਅੱਠ ਸਾਲ ਤੱਕ ਰਹੀ ਆ। ਜਾਂ ਹਾਂਜੀ।
ਤਿੰਨ ਹੈ ਕਿ ਉਹ ਤੁਹਾਡਾ ਰਹਿਣਾ ਨਹੀਂ ਚਾਹੁੰਦੀ, ਤੁਹਾਡੇ ਤੇ ਐਲੀਗੇਸ਼ਨ ਲਗਾ ਰਹੀ ਹੈ, ਤੁਹਾਡੇ ਤੋਂ ਅਲੱਗ ਹੋ ਗਈ ਆ।
ਉਹ ਮੈਨੂੰ ਕਹਿ ਰਹੀ ਆ ਕਿ ਮੈਨੂੰ ਜਿਹੜਾ ਘਰ ਆ ਮੇਰੇ ਨਾਮ 'ਤੇ ਕੀਤਾ ਜਾਵੇ, ਫਿਰ ਮੈਂ ਆਵਾਂਗੀ, ਜਾਂ ਅੱਡ ਦਿੱਤਾ ਜਾਵੇ। ਮੈਂ ਅੱਡ ਕਿਰਾਏ 'ਤੇ ਜਾਣ ਨੂੰ ਤਿਆਰ ਹਾਂ ਅਤੇ ਮੈਂ ਅਜੇ ਵੀ ਇੰਨੀਆਂ ਗਲਤੀਆਂ ਉਹਦੀਆਂ ਮਾਫ ਕਰਨ ਦੇ ਬਾਵਜੂਦ ਵੀ ਉਹਨੂੰ ਰੱਖਣ ਲਈ ਤਿਆਰ ਹਾਂ। ਮੈਂ ਹੋਰ ਕਹਿਣਾ ਚਾਹੁੰਦਾ, ਇਹ ਮੇਰੇ ਮਾਂ ਪਿਓ ਦੇ ਹੱਥੀਂ ਪੈਂਦੀ ਆ ਔਰ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੀ ਆ ਔਰ ਮੈਨੂੰ ਕਹਿੰਦੀ ਇਹ ਘਰ ਮੇਰੇ ਨਾਮ 'ਤੇ ਕੀਤਾ ਜਾਵੇ, ਜਿਸ ਦਾ ਕੋਈ ਮਤਲਬ ਬਣਦਾ ਨਹੀਂ। ਇਹ ਫਿਰ ਵੀ ਮੇਰੇ ਪਿੱਛੇ ਪਈ ਹੈ ਕਿ ਮੈਨੂੰ ਘਰ ਮੇਰੇ ਨਾਮ 'ਤੇ ਕਰ ਦਿੱਤਾ ਜਾਵੇ। ਮੈਂ ਇਹਦੇ ਨਾਲ ਅੱਡ ਕਿਰਾਏ 'ਤੇ ਰਹਿਣ ਨੂੰ ਤਿਆਰ ਆ। ਇਹ ਘਰ ਮੇਰੇ ਮਾਂ ਪਿਓ ਦਾ ਆ ਔਰ ਮੇਰੀ ਇਹਦੇ ਨਾਲ ਲਵ ਮੈਰਿਜ ਹੋਈ ਆ। ਇਹਨੇ ਖੁਦ ਮੇਰੇ ਨਾਲ ਲਵ ਮੈਰਿਜ ਕਰ ਕੀਤੀ ਹੈ।
ਨਾਲ ਵੀ ਕੋਈ ਝਗੜਾ ਰਹਿੰਦਾ ਉਹਦਾ?
ਮਾਂ ਪਿਓ ਦੇ ਉੱਤੇ ਉਹ ਹੁਕਮ ਚਲਾਉਂਦੀ ਹੈ, ਮਾਂ ਪਿਓ ਨੂੰ ਕੁਛ ਸਮਝਦੀ ਨਹੀਂ ਹੈ ਅਤੇ ਜਿਸ ਕਰਕੇ ਉਹ ਆਪਣੀਆਂ ਜ਼ਿਆਦੀਆਂ ਮਰਜ਼ੀਆਂ ਕਰਨ ਕਰਕੇ ਔਰ ਉਹਦੀ ਭੈਣ ਅਤੇ ਉਹਦੇ ਜੀਜੇ ਦਾ ਸਾਡੇ ਘਰ 'ਚ ਇੰਟਰਫੇਅਰ ਹੋਣ ਕਰਕੇ ਜਿਨ੍ਹਾਂ ਦੀ ਸਾਡੀ ਦੂਰੀਆਂ ਦਾ ਵਜ੍ਹਾ ਬਣੀ ਹੈ, ਜੋ ਕਿ ਉਹਦੀ ਹਿਡਨ ਸਪੋਰਟ ਉਹੀ ਕਰ ਰਹੇ ਆ। ਇਹਦਾ ਜੀਜਾ ਰਜ ਰਾਜਨ ਔਰ ਉਹਦੀ ਸਿਸਟਰ ਹੈਗੀ ਮਮਤਾ। ਹੁਣ ਇਹਨਾਂ ਨੇ ਇੰਨਾ ਕੀ ਕਰਤੂਤ ਕਰ ਦਿੱਤੀ ਹੈ ਜਿਹਦੇ ਕਰਕੇ ਮੈਨੂੰ ਆਪਣੀ ਜਾਨ ਤੋਂ ਡਰ ਹੈ, ਕਿਉਂਕਿ ਇਹਨਾਂ ਨੇ ਆਏ ਦਿਨ ਦੇ ਵਿੱਚ ਕੁਛ ਗੁੰਡੇ ਲਿਆ ਕੇ ਸਾਡੇ ਘਰ ਦੇ ਵਿੱਚ ਹਮਲਾ ਕੀਤਾ।
ਜਿਸ ਦੇ ਵਿੱਚ ਇਸਦਾ ਜੀਜਾ ਰਾਜਨ ਔਰ ਇਸ ਦੀ ਭੈਣ ਮਮਤਾ ਔਰ ਇਸ ਦੀ ਮਾਂ ਊਸ਼ਾ, ਇਹਨਾਂ ਤੋਂ ਮੈਨੂੰ ਖਤਰਾ ਹੈ। ਕੱਲ੍ਹ ਨੂੰ ਮੇਰੇ ਨਾਲ ਕੋਈ ਵੀ ਅਬੀ ਨਬੀ ਹੁੰਦੀ ਆ ਤੇ ਇਸ ਦੇ ਜ਼ਿੰਮੇਵਾਰ ਇਹਨਾਂ ਦੀ ਪੂਰੀ ਟੀਮ ਹੋਏਗੀ, ਜਿਹਦੇ ਵਿੱਚ ਰਾਜਨ, ਮਮਤਾ ਔਰ ਨੇਹਾ, ਊਸ਼ਾ ਔਰ ਜਿਹੜੇ ਇਹਨਾਂ ਦੇ ਨਾਲ ਸਾਥ ਦੇ ਰਹੇ ਆ ਉਹ ਸਾਰੇ ਹੋਣਗੇ।
ਪੁਲਿਸ ਪ੍ਰਸ਼ਾਸਨ ਕੋ ਕੀ ਮੰਗ ਕਰਨਾ ਚਾਹੋਗੇ?
ਪੁਲਿਸ ਪ੍ਰਸ਼ਾਸਨ ਕੋਲ ਮੈਂ ਇਹੀ ਮੰਗ ਕਰਨਾ ਚਾਹਾਂਗਾ ਕਿ ਜੋ ਵੀ ਲੋਕ ਉਹਨੂੰ ਭੜਕਾ ਰਹੇ ਆ, ਉਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਇਹਨੂੰ ਮੇਰੇ ਨਾਲ ਘਰ ਮੇਰਾ ਵਸਾਇਆ ਜਾਵੇ।
ਇਹ ਸਰਾਸਰ ਝੂਠ ਹੈ ਮੈਡਮ ਜੀ, ਇਹ ਕਦੀ ਵੀ ਨਹੀਂ ਹੋ ਸਕਦਾ। ਅਸੀਂ ਅਸੀਂ ਕੀ ਸਾਰੇ ਉਹਦੇ ਗਵਾਹ ਦਿੰਦੇ ਨੇ, ਸਾਡੇ ਮੁਹੱਲੇ 'ਚੋਂ ਵੀ, ਉਹਨਾਂ ਦੇ ਮੁਹੱਲੇ 'ਚੋਂ ਵੀ, ਖੁਦ ਉਹ ਆਪ ਆ ਕੇ ਕਹਿੰਦੇ ਪਏ ਨੇ ਅਸੀਂ ਇਹੋ ਜਿਹਾ ਮੁੰਡਾ ਨਹੀਂ ਹੈਗਾ। ਇਹ ਸਾਰੇ ਪ੍ਰੂਫ ਦੇਣ ਸਾਨੂੰ ਕਿ ਇਹ ਹਰਕਤ ਕੀਤੀ ਹੈ ਮੁੰਡੇ ਨੇ ਇਹੋ ਜਿਹੇ। ਉਹਦੀਆਂ ਖੁਦ ਆਪਣੀਆਂ ਭੈਣਾਂ ਨੇ, ਉਹਦੀਆਂ ਆਪਣੀਆਂ ਦੋ ਬੇਟੀਆਂ ਨੇ। ਇਹ ਮਾਂ ਕਿਹੋ ਜਿਹੀ ਜਦੋਂ ਬੱਚਿਆਂ ਨੂੰ ਸੁੱਤੇ ਛੱਡ ਕੇ ਸਹੁਰੇ ਪਰਿਵਾਰ ਨੂੰ ਕੁਛ ਮਿਲਾ ਕੇ ਦੇਗੀ ਸੁੱਤਿਆਂ ਨੂੰ, ਆਪਣੇ ਬੱਚੇ ਵੀ ਲੈ ਕੇ ਜਾ ਸਕਦੀ ਹੈ। ਕਿੱਦਾਂ ਦੀ ਮਾਂ ਜਿਹੜੀ ਬੱਚੇ ਹੀ ਛੱਡ ਕੇ ਚਲੇਗੀ? ਅੱਜ ਤੱਕ ਬੱਚਿਆਂ ਨਾਲ ਇਹਦਾ ਪਿਆਰ ਹੀ ਨਹੀਂ ਹੈਗਾ। ਇਹਨੇ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ ਕਿ ਮੇਰੇ ਬੱਚੇ ਵੀ ਹੈਗੇ ਨੇ। ਜਦੋਂ ਆਉਂਦੀ ਇਹਦੀ ਮੰਮੀ ਊਸ਼ਾ ਪੁਲਿਸ ਲੈ ਕੇ ਆਉਂਦੀ ਆ ਕਿਸੇ ਨਾ ਕਿਸੇ ਨੂੰ, ਜਾਂ ਸਾਡੇ ਘਰ ਕੋਈ ਬਦਮਾਸ਼ ਲੈ ਆਉਂਦੀ ਆ। ਇਹ ਕਿਉਂ ਲੈ ਕੇ ਆਉਂਦੇ ਨੇ? ਅਸੀਂ ਕਸੂਰ ਕੀ ਕੀਤਾ? ਇਹਨੂੰ ਪੜ੍ਹਾਇਆ ਲਿਖਾਇਆ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਰਾਈ, ਪੁਲਿਸ ਦਾ ਕੋਰਸ ਕਰਵਾਇਆ, ਜੀ ਐਨ ਐਮ ਦੀ ਨਰਸਿੰਗ ਕਾਲਜ ਕਰਵਾਈ। ਇਹਨੇ ਫਿਰ ਵੀ ਇਸ ਬੰਦੇ ਦੀ ਕਦਰ ਨਹੀਂ ਕੀਤੀ। ਕਿਹੜਾ ਬੰਦਾ ਕਹੇਗਾ ਕਿ ਮੇਰੀ ਜਨਾਨੀ ਦੇ ਮੈਂ ਰਸਤੇ 'ਤੇ ਤੁਰੀ ਜਾਂਦੀ ਅਤੇ ਮੈਂ ਉਹਦੀ ਇੱਜ਼ਤ ਨੂੰ ਹੱਥ ਪਾਵਾਂ? ਤਿੰਨ ਬੱਚੇ, ਸੱਤ ਸਾਲ ਉਹਦੇ ਨਾਲ ਵਿਆਹ ਨਾਲ ਰਹੀ, ਨੌ ਸਾਲ ਉਹਦੇ ਟੋਟਲ ਵਿਆਹ ਨੂੰ ਹੋ ਗਏ ਜੇ, ਸਾਢੇ ਅੱਠ ਸਾਲ ਇੱਥੇ ਰਹੀ ਆ। ਹੁਣ ਜਾ ਕੇ ਉਹਨੇ ਤਿੰਨ ਬੱਚਿਆਂ ਤੋਂ ਬਾਅਦ ਇਹਦੀ ਇੱਜ਼ਤ ਲੁੱਟਣੀ ਸੀ। ਇਹ ਸਰਾਸਰ ਝੂਠ ਹੈ। ਇਹ ਮੇਰੇ ਮਾਂ ਪਿਓ ਨੂੰ ਵੀ ਤੰਗ ਪਰੇਸ਼ਾਨ ਕਰਦੀ, ਉਹਨਾਂ ਨੂੰ ਵੀ ਕੁੱਟਦੀ ਮਾਰਦੀ ਆ। ਰਸੋਈ 'ਚ ਸਾਰਾ ਦਿਨ ਇਹਦੇ ਮੇਰੇ ਪਾਪਾ ਸਾਰਾ ਦਿਨ ਇਹਦੇ ਨਾਲ ਹੱਥ ਵਟਾਉਂਦੇ, ਕਦੀ ਆਟਾ ਗੁੰਨਦੇ, ਬਰਤਨ ਮਾਂਜਦੇ। ਨਹੀਂ ਗਵਾਹ, ਤੁਸੀਂ ਸਾਰੀ ਇਨਕੁਆਇਰੀ ਕਰ ਸਕਦੇ, ਮੁਹੱਲੇ ਵਾਲਿਆਂ ਨੂੰ ਪੁੱਛ ਸਕਦੇ ਕਿ ਰਸੋਈ 'ਚ ਹੀ ਰਹਿੰਦੇ, ਜਦੋਂ ਇਹ ਹੁੰਦੀ ਉਦੋਂ ਹੀ ਰਸੋਈ 'ਚ ਬਰਤਨ ਧੋ ਲਾ, ਆਟਾ ਗੁੰਨ ਲਾ। ਇਹਨੂੰ ਬੈਠੀ ਬਿਠਾਈ ਨੂੰ ਸਾਰਾ ਕੰਮ ਮਿਲਦਾ ਸੀ। ਉਹਨਾਂ ਨੇ ਧੀ ਬਣਾ ਕੇ ਰੱਖਿਆ ਸੀ, ਨੂੰਹ ਨਹੀਂ ਬਣਾ ਕੇ ਰੱਖਿਆ, ਪਰ ਇਹ ਫਿਰ ਵੀ ਉਹਨਾਂ ਦੇ ਹੱਥੀਂ ਪੈਂਦੀ, ਉਹਨਾਂ ਨੂੰ ਦਿਮਾਗੀ ਤੌਰ 'ਤੇ ਪਰੇਸ਼ਾਨ ਕਰਦੀ। ਦੱਸੋ ਕਿਹੜਾ ਘਰ ਵਾਲਾ ਇਹੋ ਜਿਹੀ ਗੱਲਾਂ ਬਰਦਾਸ਼ਤ ਕਰਦਾ ਆ? ਅਸੀਂ ਵੀ ਉਹਨੂੰ ਬਰਦਾਸ਼ਤ ਕਰਦੇ ਕਿ ਚਲੋ ਸਾਡੇ ਭਰਾ ਦਾ ਘਰ ਵਸਿਆ ਰਵੇ, ਲਵ ਮੈਰਿਜ ਹੋਈ ਆ, ਤਿੰਨ ਬੱਚਿਆਂ ਨੂੰ ਛੱਡ ਕੇ ਕਿਉਂ ਗਈ ਏ, ਸਾਨੂੰ ਵੀ ਇਹ ਦੱਸਿਆ ਜਾਵੇ। ਇਹ ਫਿਰ ਫੜੀ ਵੀ ਗਈ ਆ ਜੀ, ਆਪਣੇ ਘਰੋਂ ਫੜੀ ਗਈ ਕਿਸੇ ਮੁੰਡੇ ਦੇ ਨਾਲ। ਜੇ ਤੁਸੀਂ ਕਹਿੰਦੇ ਇਹ ਝੂਠ ਬੋਲਦੇ ਨੇ, ਅਸੀਂ ਉਹ ਸਾਰੇ ਗਵਾਹ, ਇਹਦੀਆਂ ਵੀਡੀਓ, ਇਹਦੀ ਚਾਟਿੰਗ ਸਾਰੀ ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਹਾਂ। ਜੇ ਅਸੀਂ ਝੂਠ ਬੋਲਦੇ ਹਾਂ ਤੇ ਸਾਨੂੰ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੋ ਗਏ ਹਾਂ। ਮੇਰੇ ਮਾਂ ਪਿਓ ਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਆ ਜਾਂ ਕਿਸੇ ਵੀ ਪਰਿਵਾਰ ਨੂੰ, ਇਹ ਸਾਰੇ ਜ਼ਿੰਮੇਵਾਰ ਹੋਣਗੇ ਜੀ। ਪੰਜਾਬ ਪੁਲਿਸ ਨੂੰ ਪ੍ਰਸ਼ਨ ਨੂੰ ਇਹ ਵੀ ਅਰਦਾਸ ਹੈ, ਉਹਨਾਂ ਨੂੰ ਅੱਗੇ ਬੇਨਤੀ ਹੈ ਕਿ ਪੂਰੀ ਇਨਕੁਆਇਰੀ ਕਰਨ ਇਹ। ਜੇ ਮੇਰਾ ਬ੍ਰਦਰ ਗਲਤ ਹੈ ਤਾਂ ਉਹਨੂੰ ਬਣਦੀ ਕਾਰਵਾਈ ਦੇਣ, ਜੇ ਇਹ ਗਲਤ ਹੈ ਤਾਂ ਸਰੇਆਮ ਮੁੰਡੇ ਹੀ ਨਹੀਂ ਝੂਠੇ ਹੁੰਦੇ, ਕੁੜੀਆਂ ਬਹੁਤ ਦਰਅਸਲ ਝੂਠ ਬੋਲਦੀਆਂ ਨੇ, ਆਪਣੇ ਸਹੁਰੇ ਪਰਿਵਾਰ 'ਤੇ ਇਹੋ ਜਿਹੇ ਜ਼ੁਲਮ ਕਰਦੀਆਂ ਨੇ ਕਿ ਉਹ ਆਪਣੇ ਆਪ ਨੂੰ ਕੁਛ ਵੀ ਕਰ ਸਕਦੇ ਨੇ।
ਅਸੀਂ ਬੜੇ ਤੰਗ ਪਰੇਸ਼ਾਨ ਹਾਂ। ਸਾਡੀ ਇਹੋ ਬੇਨਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਏ। ਜੇ ਅਸੀਂ ਗਲਤ ਹਾਂ ਤੇ ਸਾਨੂੰ ਸਜ਼ਾ ਦਿੱਤੀ ਜਾਵੇ, ਜੇ ਇਹ ਗਲਤ ਹੈ ਤੇ ਇਹਨੂੰ ਸਜ਼ਾ ਦਿੱਤੀ ਜਾਵੇ।
ਮੇਰਾ ਨਾਮ ਨੀਲਮ ਹੈ, ਮੈਂ ਕਟਰਾ ਦੁੱਲੋ ਦੀ ਨਿਵਾਸੀ ਹਾਂ ਤੇ ਇੱਥੋਂ ਦੀ ਪ੍ਰਧਾਨ ਵੀ ਹਾਂ ਮੈਂ।
ਠੀਕ ਹੈ ਮੈਡਮ, ਇਹ ਜੋ ਬੀਤੇ ਦਿਨੀ ਇੱਕ ਘਟਨਾ ਹੋਈ ਸੀ ਨੇਹਾ ਨਾਮ ਲੜਕੀ ਨਾਲ, ਇਹ ਉਹੀ ਮੁਹੱਲਾ ਹੈ?
ਉਹੀ ਮਹੱਲਾ ਮਹਾਰਾਜ, ਇੱਥੇ ਅਸੀਂ ਇੱਕ ਫੈਸਲਾ ਨਹੀਂ, ਨੇਹਾ ਉਰਫ ਮੰਗਤ ਦੋਨੋਂ ਮੀਆਂ ਬੀਵੀ ਹੈ। ਨੇਹਾ ਦੇ ਤਿੰਨ ਬੱਚੇ ਹੈ, ਜਿਹਦੇ 'ਚ ਦੋ ਮੁੰਡੇ, ਇੱਕ ਮੁੰਡਾ ਤੇ ਦੋ ਕੁੜੀਆਂ ਦੀਆਂ, ਬਿਲਕੁਲ ਛੋਟੇ ਛੋਟੇ ਬੱਚੇ ਹੈ, ਕੋਈ ਵੱਡੇ ਉਮਰ ਦੇ ਵੀ ਨਹੀਂ ਹੈ। ਮਤਲਬ ਕਿ ਇੱਕ ਤਾਂ ਛੋਟਾ ਬੱਚਾ ਦੋ ਢਾਈ ਸਾਲ ਦਾ ਹੋਣਾ ਮੁੰਡਾ ਜਿਹੜਾ, ਉਹਨੇ ਤਾਂ ਮਾਂ ਦੀ ਸ਼ਕਲ ਵੀ ਨਹੀਂ ਵੇਖੀ। ਪਿੱਛੇ
ਜਿਹੜਾ ਹੁਣ ਇੰਸੀਡੈਂਟ ਹੋਇਆ, ਉਹਨਾਂ ਵੱਲੋਂ, ਨੇਹਾ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਹਸਬੈਂਡ ਨੇ ਉਹਨਾਂ ਦੇ ਕੱਪੜੇ ਪਾੜੇ ਆ, ਉਹਨਾਂ ਨਾਲ ਸੈਕਸੁਅਲ ਹੈਰੈਸਮੈਂਟ।
ਜੇ ਦੇਖੋ, ਜੇ ਕੱਪੜੇ ਫਾੜੇ ਹੁੰਦੇ, ਜੇ ਸੈਕਸੁਅਲ ਹਰਾਸਮੈਂਟ ਕਰਨੀ ਹੁੰਦੀ ਤਾਂ ਮਹੱਲੇ ਵਿੱਚ ਖੜੇ ਹੋ ਕੇ ਕਰਨੀ ਸੀ ਉਹਨੇ, ਘਰ ਦੇ ਵਿੱਚ ਕਰਨੀ ਸੀ? ਉਹਦੇ ਘਰ ਜਾਂਦਾ, ਉੱਥੇ ਅਸੀਂ ਮੰਨਦੇ ਵੀ ਹਾਂ ਜੀ ਘਰ ਦੇ ਵਿੱਚ ਮੁੰਡਾ ਗਿਆ ਹੈ। ਘਰ ਦੇ ਵਿੱਚ ਉਹਨੂੰ ਐਂਟਰੀ ਨਹੀਂ ਹੁੰਦੀ, ਅਸੀਂ ਆਪ ਹੀ ਨਹੀਂ ਇੱਥੇ ਵੜਨ ਦਿੰਦੇ। ਪਹਿਲੇ ਆ ਮੁੰਡੇ ਨੂੰ ਬੁਲਾ ਲਏਗੀ, ਕਿਉਂ ਬੁਲਾਉਂਦੀ ਹੈ? ਕਿਉਂ ਉਹਨੂੰ ਬੁਲਾਉਂਦੀ ਹੈ ਘਰ ਵਾਲਿਆਂ ਨੂੰ, ਜੇ ਤੇਰਾ ਲਿੰਕ ਹੀ ਨਹੀਂ ਹੈ? ਜਦ ਅਸੀਂ ਕਿਹਾ, ਅੱਠ ਵਾਰੀ ਫੈਸਲੇ ਦੇ ਕੀਤੇ ਹੈ, ਹਰ ਥਾਣੇ ਵਿੱਚ ਫੈਸਲੇ ਕੀਤੇ ਤੇ ਇਹਨੂੰ ਕਿਹਾ ਕਿ ਤੂੰ ਨਹੀਂ ਰਹਿਣਾ, ਲਿਖ ਕੇ ਦੇ ਦੇ। ਹਾਂ, ਉਸ ਤੋਂ ਬਾਅਦ ਤੈਨੂੰ ਮੁੰਡਾ ਹਰਾਸਮੈਂਟ ਕਰਦਾ ਹੈ ਜਾਂ ਕੋਈ ਤੰਗ ਕਰਦਾ ਹੈ, ਫਿਰ ਅਸੀਂ ਮੁੰਡੇ ਨੂੰ ਪੁੱਛਾਂਗੇ, ਹਾਂ ਬਈ ਤੇਰਾ ਤਲਾਕ ਹੋ ਗਿਆ, ਹੁਣ ਤੂੰ ਕਿਉਂ ਉਹਦੇ ਵੱਲ ਤੱਕਦਾ ਹੈ? ਜਿੰਨੀ ਦੇਰ ਤੱਕ ਦੋਨੋਂ ਹਸਬੈਂਡ ਵਾਈਫ ਹੈ, ਅਸੀਂ ਮੁੰਡੇ ਨੂੰ ਰਾਈਟ ਅਸੀਂ ਨਹੀਂ ਕਹਿ ਸਕਦੇ ਹਾਂ ਵੀ ਤੂੰ ਕਿਉਂ ਕੁੜੀ ਦੇ ਮਗਰ ਜਾਂਦਾ ਹੈ, ਕਿਉਂਕਿ ਉਹਦਾ ਹਸਬੈਂਡ ਹੈ, ਉਹਦਾ ਰਾਈਟ ਹੈ, ਉਹ ਆ ਸਕਦਾ ਹੈ, ਉਹਨੂੰ ਪੁੱਛ ਸਕਦਾ ਹੈ ਤੂੰ ਕਿੱਥੋਂ ਆਈ ਹੈ, ਕਿੱਥੋਂ ਗਈ ਹੈ, ਜਿੰਨੀ ਦੇਰ ਐਜ਼ ਵਾਈਫ ਹੈ ਪ੍ਰੈਜ਼ੈਂਟ ਮੁੰਡੇ ਦਾ।
ਚਾਹੁੰਦੀ ਕੀ ਹੈ ਵੈਸੇ? ਤੁਸੀਂ ਵੀ ਅੱਠ ਵਾਰ ਫੈਸਲੇ ਕਰਾ ਚੁੱਕੇ ਹੋ।
ਅਸੀਂ ਇਹੀ ਫੈਸਲਾ, ਮਾਰ ਕੁਟਾਈ, ਮਾਰ ਕੁਟਾਈ। ਜਦ ਵੀ ਕੋਈ ਫੈਸਲਾ ਹੁੰਦਾ, ਪਹਿਲੇ ਮੁੰਡੇ ਨੂੰ ਬੁਲਾ ਲੈਂਦੀ ਹੈ, ਬਾਅਦ 'ਚੋਂ ਨਾਲ ਆ ਜਾਂਦੀ ਕਿ ਮੈਨੂੰ ਮਾਰਿਆ ਹੈ।
ਅੱਠ ਫੈਸਲਿਆਂ ਦੇ ਵਿੱਚ ਬਾਰ-ਬਾਰ ਇਹੀ ਕੰਪਲੇਂਟ ਆ ਉਹਦੀ।
ਇਹ ਇਹੀ ਕੰਪਲੇਨ ਹਰ ਥਾਣੇ ਤੇ ਇਹੀ ਕੰਪਲੇਨ। ਤੁਸੀਂ ਲਾਹੌਰੀਗੇਟ ਥਾਣੇ ਚਲ ਜਾਓ, ਸਿਵਲ 'ਚ ਚਲ ਜਾਓ, ਲਾਰੈਂਸ ਰੋਡ ਚਲ ਜਾਓ, ਉੱਥੇ ਵੀ ਇਹਨਾਂ ਦੇ ਫੈਸਲੇ ਹੋਏ ਹੈ। ਕੋਈ ਇਹੋ ਜਿਹੀ ਜਗ੍ਹਾ ਨਹੀਂ, ਕੋਈ ਇਹਨਾਂ ਨੇ ਲੀਡਰ ਨਹੀਂ ਛੱਡਿਆ ਜਿਨ੍ਹਾਂ ਕੋਲ ਨਾ ਗਈਆਂ ਹੋਣ। ਅੱਜ ਤਾਂ ਖੁਦ ਤੰਗ ਆ ਗਏ ਇਹਨਾਂ ਕੋਲੋਂ। ਜਾਂ ਤਾਂ ਛੱਡ ਕੇ ਸਿਆਪਾ ਮੁਕਾਵੇ, ਛੱਡ ਦੇਵੇ ਉਹਨੂੰ। ਉਸ ਤੋਂ ਬਾਅਦ ਉਹ ਹਰਾਸਮੈਂਟ ਕਰਦਾ ਹੈ, ਫਿਰ ਉਹ ਜ- ਉਹ ਹੁਕਮ ਜੁਰਮ ਦਾ ਹੁਕਮ ਹੈਗਾ। ਫਿਰ ਅਸੀਂ ਕਹਿ ਸਕਦੇ ਹਾਂ, ਹਾਂ ਬਈ ਹੁਣ ਤੂੰ ਜੁਰਮ ਕੀਤਾ, ਹੁਣ ਤੂੰ ਸਜ਼ਾ ਦਾ ਭਾਗੀਦਾਰ ਹੈ।
ਹੁਣ ਮੰਗਤ ਰਾਮ ਬਾਰੇ, ਤੁਸੀਂ ਮੰਗਤ ਰਾਮ ਦੇ ਹੱਕ ਵਿੱਚ ਖੜੇ ਹੋ।
ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ ਸਿਰਫ ਇਨਸਾਫ ਦੇ ਹੱਕ 'ਚ ਖੜੀ ਹਾਂ, ਕਿਉਂਕਿ ਨਾ ਮੈਂ ਮੰਗਤ ਰਾਮ ਨੂੰ ਜਾਣਦੀ ਹਾਂ ਤੇ ਨਾ ਮੈਂ ਨੇਹਾ ਨੂੰ ਜਾਣਦੀ ਹਾਂ। ਮੈਂ ਇੱਕ ਮਹੱਲੇ ਦੇ ਪ੍ਰਧਾਨ ਦੇ ਅਹੁਦੇ ਤੇ ਕਹਿ ਰਹੀ ਹਾਂ, ਜੋ ਮਹੱਲੇ ਵਿੱਚ ਹੋ ਰਿਹਾ ਹੈ, ਨਜਾਇਜ਼ ਹੋ ਰਿਹਾ ਹੈ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਨੇਹਾ ਨੇ ਜੋ ਵੀ ਇਲਜ਼ਾਮ ਲਗਾਏ ਨੇ ਉਹ ਗਲਤ ਆ, ਝੂਠੇ ਇਲਜ਼ਾਮ।
ਝੂਠੇ ਝੂਠੇ ਹੈ, ਅਸੀਂ ਇਹ ਇਲਜ਼ਾਮ ਨੂੰ ਨਹੀਂ ਮੰਨਦੇ। ਜਦ ਅਸੀਂ ਖੁਦ ਕਹਿੰਦੇ ਹਾਂ ਕਿ ਤੂੰ ਉਹਨੂੰ ਛੱਡ ਦੇ, ਕਿਉਂ ਨਹੀਂ ਛੱਡਦੀ? ਕਿਉਂ ਉਹਨੂੰ ਰਸਤੇ 'ਚ ਬੁਲਾਉਂਦੀ ਹੈ? ਕਿਉਂ ਉਹਨੂੰ ਆਪਣੇ ਅਹ, ਬੁਲਾਉਂਦੀ ਹੈ ਆਪਣੇ ਨਾਲ? ਕਿਉਂ ਲੈ ਕੇ ਆਉਂਦੀ ਮਹੱਲੇ ਦੇ ਵਿੱਚ?
ਕਾਰਨ ਕੀ ਹੈ ਉਹਦਾ ਇੰਨੇ ਇੰਨੇ?
ਕਾਰਨ ਉਹਨੂੰ ਉਹ ਦੱਸੇਗੀ ਨਾ, ਉਹ ਦੱਸੇ। ਜਦ ਅਸੀਂ ਉਹਨੂੰ ਕਿਹਾ ਕਿ ਤੂੰ ਛੱਡ ਦੇ ਆਪਣੇ ਘਰ ਵਾਲੇ ਨੂੰ, ਕਿਉਂ ਨਹੀਂ ਛੱਡਦੀ ਉਹ? ਫਿਰ ਚਾਹੁੰਦੀ ਕਿ ਫਿਰ ਦੱਸੇ, ਜੋ ਲੈਣਾ ਕੁਛ ਤਦ ਵੀ ਦੱਸੇ, ਨਹੀਂ ਲੈਣਾ ਤਦ ਵੀ ਦੱਸੇ, ਕਿਉਂਕਿ ਇਹਨਾਂ ਦੇ ਦੋਨਾਂ ਦੀ ਲੜਾਈ ਵਿੱਚ ਬੱਚੇ ਪਿਸ ਰਹੇ ਨੇ, ਬੱਚੇ ਪਿਸ ਰਹੇ ਆ, ਬੱਚਿਆਂ ਦਾ ਕੀ ਕਸੂਰ ਹੈ? ਮਾਂ ਪਿਓ ਦੀ ਲੜਾਈ 'ਚ ਬੱਚੇ ਦਾ ਕੀ ਕਸੂਰ ਹੈ? ਉਹ ਬੱਚਿਆਂ ਨੇ ਕੀ ਵੇਖਿਆ ਹੈ? ਅੱਜ ਬੱਚੇ ਛੋਟੇ, ਕੱਲ੍ਹ ਬੱਚੇ ਵੱਡੇ ਵੀ ਹੋਣਾ ਹੈ, ਉਹਨਾਂ ਤੇ ਕੀ ਬੀਤੇਗੀ ਕਿ ਸਾਡੇ ਮਾਂ ਪਿਓ ਨੇ ਇਹੋ ਜਿਹੇ ਕਰਮ ਕੀਤੇ ਹੈ।